ਉਹ ਬਾਹਰ ਗਏ ਹੋਏ ਸੀ, ਕੈਨੇਡਾ ਦੇ ਵਿੱਚ ਬੈਠੇ ਸੀ। ਉਹ ਕਹਿੰਦੇ ਸਾਡੇ ਤੇ ਕੋਈ ਗਾਣਾ ਨਹੀਂ ਗਾਇਆ ਤੁਸੀਂ, ਪਰਦੇਸੀਆਂ ਨੂੰ ਵੀ ਕਈ ਕਹਿੰਦੇ ਪਰਦੇਸੀ ਆ ਜਾ ਪੁੱਤਰਾ ਵੀ ਫਲਾਣਾ ਵੀ ਕੋਈ ਤੁਸੀਂ ਵੀ ਗਾਓ। ਪ੍ਰਗਟ ਕਹਿੰਦਾ ਯਾਰ ਕੀ ਗਾਈਏ ਵੀ ਸਾਰਾ ਕੁਝ ਤਾਂ ਮੁੱਕ ਗਿਆ, ਮੈਨੂੰ ਮੇਰਾ ਘਰ ਚੇਤੇ ਆਉਂਦਾ, ਮੈਨੂੰ ਘਰ ਦੀ ਕੱਢੀ ਕੋਈ ਕਹਿੰਦਾ ਮੈਨੂੰ ਚੇਤੇ ਆਉਂਦੀ ਆ, ਕੋਈ ਫਲਾਣਾ। ਯਾਰ ਕਹਿੰਦਾ ਇਹ ਤਾਂ ਆਮ ਜਿਹੀ ਗੱਲ ਹੀ ਹੋ ਜੂਗੀ, ਉਦੋਂ ਵਧੀਆ ਲਿਖੀ ਨਹੀਂ ਜਾਣੀ ਆਪਾਂ ਤੋਂ ਜਿੰਨੀ ਪਹਿਲਾਂ ਨੇ ਲਿਖ ਲੁਖਤੀ। ਕਹਿੰਦਾ ਆਪਾਂ ਲਿਖਾਂਗੇ, ਆਪਾਂ ਪਰਦੇਸੀ ਹੋਣਾ ਹੀ ਕਿਉਂ ਪਿਆ। ਮੈਂ ਤਾਂ ਕਹਿੰਦਾ ਉੱਥੇ ਵੀ ਰਾਜੇ ਹਾਂ ਆਪਾਂ ਆਪਣੇ ਮੁਲਕ 'ਚ, ਕਮੀ ਕੋਈ ਹੈ ਨਹੀਂ ਸੀ।
ਹੂੰ
ਕੀ ਕਹਿੰਦਾ ਆਪਣੇ ਹਾਲਾਤ ਇਹੋ ਜਿਹੇ ਨੇ ਵੀ ਕੀ ਲੱਗਦਾ ਬੱਚਿਆਂ ਦਾ ਭਵਿੱਖ ਨਹੀਂ ਸੁਨਹਿਰਾ ਲੱਗਦਾ ਵੀ ਜਾਂ ਚੰਗਾ ਫਿਊਚਰ ਨਹੀਂ ਹੋਣਾ ਬੱਚੇ ਦਾ, ਵੀ ਆਪਾਂ ਤੋਰ ਦੋ ਬਾਹਰ ਖਹਿੜਾ ਛੁੱਟੇ ਵੀ ਇੱਥੇ ਆਪਣਾ ਠੀਕ ਹੋ ਜੂ ਜਾਂ ਸਿਸਟਮ ਠੀਕ ਨਹੀਂ ਐਦਾਂ। ਕਹਿੰਦਾ ਇਹੀ ਡਰ ਹੈ ਨਾ ਵੀ ਆਪਾਂ ਬੱਚੇ ਬਾਹਰ ਤੋਰਦੇ ਹਾਂ।
ਹੂੰ
ਫਿਰ ਉੱਥੇ ਉਹ ਗਾਣਾ ਲਿਖਿਆ ਉਹਨਾਂ ਨੇ, ਸਾਡੇ ਦਿਲ ਤੋਂ ਪੁੱਛ ਸੱਜਣਾ, ਵੀ ਬਾਹਰ ਵਾਲਿਆਂ ਦੀ ਪੁੱਛਦਾ ਵੀ ਅਸੀਂ ਇੱਥੇ ਸੌਖੇ ਤਾਂ ਨਹੀਂ, ਸਾਨੂੰ ਪੁੱਛੋ ਅਸੀਂ ਕਿਉਂ, ਅਸੀਂ ਕਰਜ਼ਾ ਦੇਣਾ ਸੀ ਜਾਂ ਅਸੀਂ ਫਲਾਣਾ ਕੁਛ ਕਰਨਾ ਸੀ।
ਹਾਂ,
ਯਾਰ ਨਹੀਂ, ਅਸੀਂ ਤੁਹਾਡੇ ਵਾਂਗੂ ਹੀ ਹੁੰਦੇ, ਸਾਨੂੰ ਸਾਡੀਆਂ ਮਜਬੂਰੀਆਂ ਇੱਥੇ ਲੈ ਕੇ ਆਈਆਂ ਨੇ।
ਇਹ ਸਾਨੂੰ ਗਾ ਦਿਓ, ਤੁਸੀਂ ਗਾ ਕੇ ਸੁਣਾ ਦਿਓ। ਔਰ ਮੈਂ ਫਿਰ ਉਸ ਤੋਂ ਬਾਅਦ ਇਹ ਪੁੱਛਾਂਗੇ ਹਰਮਨ ਬਾਈ ਹੋਰਾਂ ਤੋਂ ਕਿ ਇਹਨਾਂ ਨੇ ਪੰਜਾਬ ਕਿਉਂ ਚੁਣਿਆ, ਜਿੱਥੇ ਬਹੁਤ ਸਾਰੇ ਕਲਾਕਾਰ ਬਾਹਰਲੇ ਪਾਸਪੋਰਟ ਨੂੰ ਬੜਾ ਵਿਲਕਦੇ ਆ, ਤੇ ਹਰਮਨ ਬਾਈ ਨੇ ਪੰਜਾਬ ਕਿਉਂ ਚੁਣਿਆ?
ਹਾਂ ਜੀ, ਮੈਂ ਗਾ ਦੂੰਗਾ, ਸੁਣੋ ਜੀ।
ਪਲੀਜ਼ ਬਾਈ ਜੀ।
ਸਾਡੇ ਦਿਲ ਤੋਂ ਪੁੱਛ ਸੱਜਣਾ ਅਸੀਂ ਕਿਉਂ ਪਰਦੇਸੀ ਹੋਏ, ਘਰ ਛੱਡਣੇ ਸੌਖੇ ਨਹੀਂ ਜਿਨ੍ਹਾਂ ਨੂੰ ਛੱਡਣ ਵੇਲੇ ਰੋਏ। ਸਾਡੇ ਦਿਲ ਤੋਂ ਪੁੱਛ ਸੱਜਣਾ ਅਸੀਂ ਕਿਉਂ ਪਰਦੇਸੀ ਹੋਏ। ਕੀਤੀ ਕੋਸ਼ਿਸ਼ ਮਾਪਿਆਂ ਨੇ ਕਿਤੇ ਸਾਡਾ ਪੁੱਤ ਨੌਕਰੀ ਕਰ ਲੇ, ਇੱਥੇ ਰਿਸ਼ਵਤ ਖੋਰਾਂ ਨੇ ਲੁੱਟ ਲੁੱਟ ਆਪਣੇ ਹੀ ਘਰ ਭਰ ਲਏ। ਕੱਚੀ ਉਮਰੇ ਟੁੱਟ ਜਾਂਦੇ ਸਾਦਰਾਂ ਦੇ ਹਾਰ ਪਰੋਏ। ਸਾਡੇ ਦਿਲ ਤੋਂ ਪੁੱਛ ਸੱਜਣਾ ਅਸੀਂ ਕਿਉਂ ਪਰਦੇਸੀ ਹੋਏ।
ਵਾਹ, ਮੈਂ ਤੁਹਾਡੇ ਤੋਂ ਪੁੱਛਦਾ, ਤੁਸੀਂ ਕਿਉਂ ਨਹੀਂ ਪਰਦੇਸੀ ਹੋਏ?
ਮੈਨੂੰ ਵਧੀਆ ਲੱਗਦਾ ਜੀ ਇੱਥੇ ਪੰਜਾਬ ਹੈ ਨਾ, ਬਾਬੇ ਦੀ ਕਿਰਪਾ।
<laughs> ਬਹੁਤ ਵਧੀਆ।
ਖੈਰ ਹੋ ਇਹ ਵੀ ਜਾਂਦਾ ਮੈਂ ਸੋਢੀ ਸਾਹਿਬ।
ਅੱਛਾ,
ਹਾਂ, ਉਦੋਂ ਗਾਉਣ ਗੂਣ ਦੀ ਛੱਡੋ ਜੀ, ਖੇਤੀਬਾੜੀ ਦੀ ਕੰਮ ਸੀ।
ਹਾਂ,
ਅਸੀਂ ਪਿੰਡ ਜ਼ਮੀਨ ਲੈ ਲਈ ਠੇਕੇ ਤੇ।
ਅੱਛਾ,
ਉਦੋਂ ਕੂਈਆਂ ਦੇ ਵਿੱਚ ਗੈਸਾਂ ਆ ਜਾਂਦੀਆਂ, ਤੁਹਾਨੂੰ ਸ਼ਾਇਦ ਹੋਵੇ ਕਿਹੜੀ ਗੈਸ ਸੀਗੀ, ਬੰਦਾ ਵਿਚਾਰਾ ਜੈਂਡੋਰੀ ਜੂੰਡੋਰੀ ਥੱਲੇ ਹੀ ਖਤਮ।
ਹਾਂਜੀ, ਥੱਲੇ ਹੀ ਬੰਦਾ ਖਤਮ ਹੋਇਆ, ਜੈਂਡੋਰੀ ਬਦਲਣ ਗਿਆ, ਨਾਲ ਦੇ ਨਾਲ ਖਤਮ।
ਹਾਂ, ਭੁਲੇਖੇ ਨਾਲ ਕਾਹਲੀ ਹੁੰਦੀ। ਠੇਕੇ ਤੇ ਸਾਡੇ ਘਰਦਿਆਂ ਨੇ ਜ਼ਮੀਨ ਲੈ ਲਈ। ਉਹ ਤਾਂ ਲੋਰਿੰਗ ਹੁੰਦਾ ਇੱਕ ਲੀਕ ਜੈਂਡੋਰੀ ਜੀ। ਉਹ ਜਦੋਂ ਇੰਜਣ ਮੈਂ ਚਲਾਇਆ ਕਰੀਏ ਅਸੀਂ, ਚੱਕਿਆ ਨਾ ਕਰੇ, ਫੇਰ ਵਿੱਚ ਵੜਨਾ ਪਿਆ ਕਰੇ, ਉਹਦੇ ਕੁੰਡੇ ਬਣਾ ਭਾਜੀ, ਕੁੰਡੇ ਬਣਾ ਉਹਦੇ ਚੜ੍ਹਨ ਨੂੰ ਲੜ ਕੇ ਰੱਸੇ ਨਾਲ।
ਪਟਿਆਲੇ ਪਾਸਿਓਂ ਥੱਲੇ ਜਾਣਾ ਫਿਰ।
ਅਸੀਂ ਲਾਂਭਾ ਦਿੱਤਾ, ਜ਼ਮੀਨ ਵਾਲਾ ਕਹਿੰਦਾ ਜੀ ਮੈਂ ਤਾਂ ਕਹਿੰਦਾ ਜੋ ਕਰਨਾ ਦੁਬਾਰੇ ਕਰ ਲਓ, ਕੋਈ ਕਾਈ ਦੇ ਵਿੱਚ ਸਹਿਮਤ ਹਾਂ, ਜੋ ਤੁਸੀਂ ਨਵਾਂ ਪਾਉਣਾ ਪਾ ਲਓ। ਉਹ ਵੀ ਨਿਕਲ ਗਿਆ, ਉਹ 'ਚ ਵੜਨ ਨੂੰ ਕੋਈ ਤਿਆਰ ਨਾ ਹੋਇਆ ਕਰੇ, ਫੇਰ ਅਸੀਂ ਵੜਿਆ ਕਰੀਏ। ਉੱਪਰੋਂ ਜੀ ਵੜਦੇ ਕੱਢਦੇ ਇੱਟ ਉਹਦੇ ਕਿਤੇ ਸਾਡਾ ਬੰਦਾ ਜਿਹੜਾ ਕੰਮ ਕਰਦਾ ਸੀ ਨਾਲ ਨਿਕਲ ਗਈ ਉਹਦੇ ਪੈਰ ਤੋਂ।
ਅੱਛਾ,
ਉਹ ਕਹਿੰਦਾ ਆ ਗਈ, ਬਸ ਮੈਨੂੰ ਬਾਬੇ ਦੀ ਕਿਰਪਾ ਨਾਲ ਆ ਗਈ ਤਾਂ ਸਮਝ ਆ ਗਈ ਵੀ ਆ ਗਈ, ਕੁਛ ਆ ਗਿਆ ਉੱਪਰੋਂ। ਮੈਂ ਐਂ ਬਚਾਇਆ ਆਪਦਾ ਸਿਰ ਜਾਂ ਤੇ ਆ ਕੇ ਸਿਰ 'ਚ ਲੱਗੀ, 6 ਟਾਂਕੇ ਲੱਗੇ।
ਹੋ,
ਫੇਰ ਮੈਂ ਨਿਕਲਿਆ ਬਾਹਰ, ਮੈਂ ਕਿਸੇ ਬੰਦੇ ਨਾਲ ਤੁਸੀਂ ਗੱਲ ਦੇਖੋ ਕਿੱਥੋਂ ਘੁੰਮਣੀ ਆ। ਸੰਪਰਕ ਕੀਤਾ ਰਿਸ਼ਤੇਦਾਰ ਨਾਲ ਵੀ ਸਾਨੂੰ ਇੱਥੋਂ ਕੱਢ, ਵੀ ਮੈਨੂੰ ਦੁਬਈ ਛੱਡ ਦੇ, ਮੈਂ ਨਹੀਂ ਰਹਿਣਾ ਇੱਥੇ, ਪਿੱਛੇ ਕੁਛ ਹੈ ਨਹੀਂ ਤੇ ਇਹੋ ਜਿਹੇ 'ਚ ਮਰਨਾ ਨਾ ਖੇਤੀ ਕਰ ਕਰ ਵੀ ਇਹਦੇ ਵਿੱਚੋਂ ਮੈਨੂੰ ਕੋਈ ਭਵਿੱਖ ਨਹੀਂ ਦਿਖ ਰਿਹਾ।
ਅੱਛਾ। ਹੂੰ।
ਉਹ ਕਹਿੰਦਾ ਜੀ ਤੈਨੂੰ ਲੈ ਕੇ ਜਾਵਾਂਗੇ ਅਰਜਨਟਾਈਨਾ।
ਅੱਛਾ।
ਮੈਂ ਜੀ ਚਲਿਆ ਜਾਊਂਗਾ। ਕਹਿੰਦਾ ਉਦੋਂ ਬਾਅਦ ਅਮਰੀਕਾ ਕੱਢ ਦਿਆਂਗੇ। ਉਹਦੇ ਵਿੱਚੋਂ ਮੈਨੂੰ ਬੰਦਾ ਮਿਲਿਆ ਗਰੁੱਪ ਦਾ, ਮੈਂ ਤਾਂ ਪਤਾ ਨਹੀਂ ਕੀ ਗੱਲ ਹੋ ਗਈ, ਖਾਲੀ ਗਾਉਣ 'ਚ ਨਿਕਲ ਗਿਆ, ਇੱਧਰ ਨੂੰ ਕੁਝ ਹੋ ਗਿਆ, ਮੈਂ ਉਹ ਟੂਰ 'ਚ ਗਿਆ ਨਹੀਂ।
ਹਾਂ
ਇੱਕ ਰੋਬੀ ਬੈਨੀਪਾਲ ਪੱਤਰਕਾਰ ਬੈਠਾ ਐਡੀਲੇਡ ਦੇ ਵਿੱਚ,
ਹਾਂ, ਠੀਕ ਹੈ।
ਰੋਬੀ ਬੈਨੀਪਾਲ, ਉਹ ਸੀ ਉਹਨਾਂ ਦਾ, ਅਰਜਨਟੀਨਾ ਘੁੰਮ ਕੇ ਆਇਆ ਹੋਇਆ।
ਹਾਂਜੀ।
ਹੁਣ ਮੈਂ ਰੋਬੀ ਬਾਈ ਕੋਲੇ ਫੇਰ ਗਿਆ, ਮੈਂ ਕਿਹਾ ਜੀ ਮੈਂ ਫੇਰ ਆ ਗਿਆ ਤੁਹਾਡੇ ਕੋਲੇ, ਤੁਸੀਂ ਘੁੰਮ ਕੇ ਤੁਸੀਂ ਅਰਜਨਟੀਨਾ ਵਾਲੇ ਗਏ?
ਪਰ ਮੈਂ ਜਹਾਜ਼ ਚੜ੍ਹ ਕੇ ਆਇਆ।
ਕਹਿੰਦਾ ਹਾਂ।
ਹਾਂ,
ਫਿਰ ਅਮਰੀਕਾ ਗਏ? ਮੈਂ ਕਿਹਾ ਫਿਰ ਤੁਸੀਂ ਉਰੇ ਆ ਗਏ। ਮੈਂ ਕਿਹਾ ਦੇਖੋ ਬਾਬਾ ਮੈਨੂੰ, ਮੈਂ ਵੀ ਉਹ ਬੰਦਾ ਮੈਨੂੰ ਵੀ ਗਰੁੱਪ 'ਚ ਸੀ ਤੁਹਾਡੇ 'ਚ ਜਾਣ ਵਾਲੇ 'ਚ ਹੈ ਜੀ, ਮੈਂ ਜਹਾਜ਼ ਚੜ੍ਹ ਕੇ ਆ ਗਿਆ, ਦੇਖੋ ਤੁਹਾਡੇ ਕੋਲ ਫੇਰ ਆ ਗਿਆ ਇੱਥੇ।
ਮੈਂ ਜਹਾਜ਼ ਚੜ੍ਹ ਕੇ ਆਇਆ।
ਦੇਖੋ ਜੀ ਹੁਣ ਇਹਨੂੰ ਕੀ ਸੋਚੀਏ, ਬਾਬੇ ਦੀ ਕਿਰਪਾ ਨਾਲ ਮੈਂ ਵੀ ਤਿਆਰ ਸੀ ਜਾਣ ਨੂੰ ਤੇ ਬਚ ਗਿਆ ਬਸ।
ਮੁਕੱਦਰ
ਫਿਰ ਹੁਣ ਤਾਂ ਹੈ ਸਾਰਾ ਕੁਝ ਬਾਬੇ ਦੀ ਕਿਰਪਾ। ਮੈਂ ਕਹਿੰਦਾ ਠੀਕ ਆ ਬੱਚੇ। ਹੁਣ ਮੈਂ ਜਾਂਦਾ, ਮੈਨੂੰ ਲੱਗਦਾ ਹੁੰਦਾ ਵੀ ਉੱਥੇ ਜਾ ਕੇ ਬਾਈ ਜੀ ਸਟਰਗਲ ਕਰਨੀ ਬਹੁਤ ਔਖੀ, ਆਪਾਂ ਨੂੰ ਦੁਬਾਰਾ ਕਰਨੀ ਪੈਣੀ ਆ, ਆਪਣੀ ਕਾਫੀ ਜ਼ਿੰਦਗੀ ਨਿਕਲ ਗਈ ਹੈਂ।
ਜਿਹਦੀ ਇੱਥੇ ਟੌਰ ਆ, ਉਹਨੂੰ ਬੜਾ ਔਖਾ ਉੱਥੇ ਜਾ ਕੇ ਸੈੱਟ ਹੋਣਾ।
ਸ਼ੁਰੂ ਦੇ ਵਿੱਚ ਫਿਰ ਤੁਹਾਨੂੰ ਉੱਥੇ ਸਪੋਰਟ ਲੈਣੀ ਪੈਣੀ ਆ, ਜਿਨ੍ਹਾਂ ਕੋਲ ਹੀ ਗਾਉਣਾ ਹੁੰਦਾ ਉਹਨਾਂ ਦੀ ਉਹ ਸਪੋਰਟ ਲੈ ਲਈ। ਉਹ ਕਹਿੰਦਾ ਜੇ ਸ਼ੇਰ ਨੇ ਘਾਹ ਨਾਲ ਯਾਰੀ ਪਾ ਲਈ ਗਾਊ। ਹੁਣ ਵੈਨਕੂਵਰ ਕਿੱਡਾ ਕਾ ਜੀ, ਛੋਟਾ ਜਿਹਾ, ਸਾਰੇ ਜਾਣਦੇ ਨੇ ਤੁਹਾਨੂੰ।
ਹਾਂ, ਬਿਲਕੁਲ ਸਹੀ ਗੱਲ ਹੈ।
ਜਲੰਧਰ ਵੱਡਾ ਮੈਨੂੰ ਲੱਗਦਾ ਉਦੋਂ, ਸਾਰੇ 'ਚ ਜਾ ਕੇ ਬਹਿ ਜਾਓ, ਤੁਹਾਨੂੰ ਜਾਣ ਪਛਾਣਾ ਹੋ ਜਾਂਦੀਆਂ ਨੇ ਸਾਰੀਆਂ।
ਹਾਂਜੀ, ਬਿਲਕੁਲ।
ਇਸੇ ਕਰਕੇ ਜੀ ਆਪਣੇ ਜਿਹੜੇ ਮਿੱਤਰ ਹੈਗੇ ਉੱਥੇ ਸਾਰੇ ਵਧੀਆ
ਮੈਂ ਨਾ ਜਦੋਂ ਹਰਮਨ ਬਾਈ ਵਿਦੇਸ਼ ਜਾਂਦਾ ਨਾ, ਆਪਾਂ ਬਾਹਰ ਵੀ ਕਈ ਵਾਰ ਇਕੱਠੇ ਹੋਏ ਆ, ਤੇ ਮੈਨੂੰ ਜਿਹੜੇ ਬੰਦੇ ਉੱਥੇ ਛੱਡਣ ਆਉਣਗੇ, ਚਲੋ ਕਰਦੇ ਤਾਂ ਉਹ ਆਪਣਾ ਭਲਾ ਹੀ ਆ ਵਿਚਾਰੇ, ਵੀ ਉਹ ਅਗਲੇ ਤਾਂ ਚੰਗਾ ਹੀ ਸੋਚਦੇ ਆ।
ਜੀ। ਹਾਂ ਹਾਂਜੀ ਹਾਂ ਹਾਂ
ਤੁਹਾਨੂੰ ਵੀ ਕਈ ਬੰਦੇ ਕਹਿੰਦੇ ਬਈ ਸੈੱਟ ਹੋ ਜਾ, ਤੇ ਉਹ ਜਦੋਂ ਏਅਰਪੋਰਟ ਮੈਨੂੰ ਛੱਡਣ ਆਉਣਗੇ ਆਖਣਗੇ ਸੋਢੀ ਸਾਹਿਬ ਛੱਡ ਯਾਰ ਪਰੇ, ਇੱਥੇ ਤੈਨੂੰ LMI ਦਵਾ ਕੇ ਪੱਕਾ ਪੁੱਕਾ ਕਰਾ ਦਿੰਦੇ ਆ, ਤੂੰ ਬੇਵਕੂਫ ਹੈ ਯਾਰ, ਵਾਪਸ ਮੁੜਿਆ ਜਾਣਾ।
ਪੱਕਾ ਕਰਾ ਦਾਂਗੇ। ਹਾਂ
ਅੱਗੋਂ ਜਿਹੜਾ ਮੈਨੂੰ ਲੈਣ ਆਉਂਦਾ ਅੰਮ੍ਰਿਤਸਰ, ਉਹ ਆਖੂਗਾ ਤੂੰ ਮੁੜਿਆ ਯਾਰ। ਮੈਂ ਕਹਾ ਤੂੰ ਬੜਾ ਬੇਵਕੂਫ ਹੈ ਯਾਰ, ਤੇਰੇ ਇੰਨੇ ਲਿੰਕ ਆ ਉੱਥੇ, ਤੂੰ ਸੈੱਟ ਕਿਉਂ ਨਹੀਂ ਹੋ ਜਾਂਦਾ?
ਬੇਵਕੂਫ। ਹਾਂ
ਮਤਲਬ ਮੈਂ ਕਹਿੰਦਾ ਹੁਣ ਯਾਰ ਸਾਨੂੰ ਫਿਰ ਖਿੱਤੇ ਕਿਹੜੇ 'ਚ ਗਿਣਦੇ ਹੋ? ਵੀ ਜੇ ਅਸੀਂ ਇੱਥੇ ਰਹਿਣਾ ਕੋਈ ਗੁਨਾਹ ਥੋੜਾ ਹੋ ਗਿਆ ਹੈ ਨਾ। ਇਹ ਸੁਭਾਅ ਕਿਉਂ ਬਣ ਗਿਆ ਲੋਕਾਂ ਦਾ? ਬੜੇ ਐਸਟੈਬਲਿਸ਼ ਬੰਦੇ, ਮੈਂ ਕਿਸੇ ਦੇ ਅਗੇਂਸਟ ਨਹੀਂ ਆ, ਕਿਸੇ ਦਾ ਆਪਦਾ ਨਿੱਜੀ ਫੈਸਲਾ ਹੈ, ਕੋਈ ਵੀ ਜਾ ਸਕਦਾ। ਇੱਕ ਦੌਰ 'ਚ ਮੇਰੇ ਤੇ ਵੀ ਆਇਆ ਸੀ ਜਦੋਂ ਮੈਂ ਵੀ ਜਾਣ ਨੂੰ ਤਿਆਰ ਸੀ ਦੁਬਈ, ਜਿਵੇਂ ਤੁਸੀਂ ਗੱਲ ਕੀਤੀ ਹੈ, ਗੁਰਬਤ ਸੀ ਪਰਿਵਾਰ 'ਚ, ਮੈਂ ਕਿਹਾ ਨਹੀਂ ਜਾ ਕੇ ਉੱਥੇ ਵਰਕ ਪਰਮਿਟ ਤੇ ਕੰਮ ਕਰਨਾ।
ਹਾਂ ਹਾਂ ਉਹੀ ਹਾਂ।
ਪਰ ਜਦੋਂ ਬੰਦੇ ਇੱਥੇ ਐਸਟੈਬਲਿਸ਼ ਹੈ, ਕਈ ਬੰਦੇ ਇਹ ਗੱਲ ਕਹਿੰਦੇ ਆ ਹਰਮਨ ਬਾਈ ਕਿ ਸੇਫਟੀ ਨਹੀਂ ਹੈ, ਅਸੀਂ ਸੇਫ ਨਹੀਂ ਹੈਗੇ ਇੱਥੇ। ਤੁਹਾਨੂੰ ਕਿਹੜੀਆਂ ਗੱਲਾਂ ਲੱਗਦੀਆਂ ਕਿ ਜਿਨ੍ਹਾਂ ਕਰਕੇ ਜਿਹੜੇ ਐਸਟੈਬਲਿਸ਼ ਬੰਦੇ ਆ, ਜਿਨ੍ਹਾਂ ਦਾ ਇੱਥੇ ਵੱਡਾ ਨਾਂ ਜਾਂ ਤੁਹਾਡੇ ਸਮਕਾਲੀ ਆ, ਤੁਹਾਡੇ ਇਸ ਕਿੱਤੇ 'ਚੋਂ ਹੈਗੇ ਆ, ਉਹਨਾਂ ਦੇ ਜਾਣ ਪਿੱਛੇ ਤੁਹਾਨੂੰ ਵੱਡੀ ਵਜ੍ਹਾ ਕਿਹੜੀ ਲੱਗਦੀ?
ਤੇ ਸੇਫਟੀ ਪੱਖੋਂ ਜੀ ਬਸ ਇੱਕੋ ਮੈਂ ਤੁਹਾਡੇ ਕੋਲੇ ਆਉਣ ਸਾਰ ਗੱਲ ਕੀਤੀ ਸੀ ਵੀ ਪੰਜਾਬ ਵਰਗੀਆਂ ਮੌਜਾਂ ਤਾਂ ਹੈ ਨਹੀਂ, ਵੀ ਪੰਗਾ ਇੱਕੋ ਆ ਇੱਥੇ, ਲੁੱਟ ਖਸੁੱਟ ਜੇ ਕਰੋ, ਕਿਸੇ ਕੋਲ ਪੈਸਾ, ਕਿਸੇ ਨੂੰ ਧਮਕੀ ਆ ਗਈ, ਇਹ ਅਗਲਾ ਡਰ ਜਾਂਦਾ ਇਸ ਗੱਲੋਂ। ਮੈਨੂੰ ਤਾਂ ਇਹੀ ਲੱਗਦਾ ਵੀ ਉਹ ਕਹਿੰਦੇ ਆ ਵੀ ਉੱਥੇ ਠੀਕ ਆ ਆਪਾਂ ਇਸ ਪਰ ਕੋਈ ਤੇ ਇਹ ਸਿਸਟਮ ਦਾ ਜਿਵੇਂ ਦਾ ਹੀ ਇੱਕ ਦੌਰ ਆ, ਜੇ ਇਹ ਠੀਕ ਹੋ ਜੇ, ਬੰਦਾ ਐਂ ਸਮਝੇ ਵੀ ਉਹ ਬੈਠਾ ਮੈਂ ਸੜਕ 'ਤੇ 12 ਵਜੇ ਤੱਕ ਮੈਨੂੰ ਕੋਈ ਹੱਥ ਨਹੀਂ ਲਾਊਗਾ, ਫਿਰ ਤੁਹਾਨੂੰ ਮੈਂ ਉੱਧਰੋਂ ਵਿਦੇਸ਼ਾਂ ਵਾਲੇ ਇੱਥੇ ਆਉਂਦੇ ਦਿਖਾ ਦੂੰਗਾ।
ਹੂੰ।